ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 3 ਮੱਝਾਂ ਤੇ 2 ਤੁਹਾਨੂੰ ਗਾਵਾਂ ਦਿਖਾਉਣੀਆਂ, ਟੋਟਲ 5 ਪਸ਼ੂ ਤੁਹਾਨੂੰ ਵਿਖਾਉਣੇ ਆ। ਹੈਗੀਆਂ ਤੇ ਵੱਧ ਆ ਤੇ ਬਾਕੀ ਵਿੱਚੋਂ ਕੁਝ ਵਿਕੀਆਂ ਵਾ ਤੇ ਕੁਝ ਮਾਲ ਅੱਜ ਵਿੱਚੋਂ ਚਲ ਵੀ ਗਿਆ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
95682827752।
ਠੀਕ ਹੈ। ਤੇ ਅੱਜ ਕਿੰਨੀਆਂ ਫਿਰ?
ਅੱਜ ਵੀਰ ਜੀ ਪੰਜ ਕੁ ਡੰਗਰ ਆ, ਬਾਕੀ ਮਾਲ ਕੋਲ ਘਲਾਤਾ ਆ, ਕੋਈ ਵਿਕੀਆਂ, ਉਹ ਜਾਣੀਆਂ ਨੇ, ਕੱਲ੍ਹ ਨੂੰ ਖੜਨੀਆਂ ਆ।
ਠੀਕ ਹੈ। ਠੀਕ ਹੈ।
ਤਿੰਨ ਮਈਆਂ ਤੇ ਜਲੰਧਰ ਦੇ ਵੀਰ ਹੀ ਪਹਿਲਾਂ ਉਹਨਾਂ ਵੀਡੀਓ ਵੇਖ ਕੇ ਖੜੇ ਸੀ ਡੰਗਰ ਸਾਡੇ ਕੋਲ।
ਅੱਛਾ।
ਅੱਗੇ ਖੜੇ ਦੋ ਤਿੰਨ ਵਾਰੀ, ਉਹਨਾਂ ਅੱਜ ਫੇਰ ਮਈਆਂ ਤਿੰਨ ਇਕੱਠੀਆਂ ਵੱਡੀਆਂ ਲਈਆਂ ਸੀ ਸਾਡੇ ਕੋਲ।
ਠੀਕ। ਅੱਛਾ, 3 ਮੱਝਾਂ ਉਹ ਲੈ ਗਏ ਆ।
ਹਾਂਜੀ, ਤਿੰਨ ਉਹ ਲੈ ਕੇ, ਇੱਕ ਵੈੜ ਸੀ, ਉਹ ਵੀ ਵੀਰ ਲੈ ਗਏ ਤੇ ਤਰਨਤਾਰਨ ਦੇ ਸੀ।
ਇੱਕ ਅੱਛਾ, ਇੱਕ ਗਾਂ ਤਰਨਤਾਰਨ ਚਲ ਗਈ ਆ।
ਹਾਂਜੀ ਹਾਂਜੀ।
ਤੇ ਬਾਕੀ ਇੱਕ ਆ ਵੀ ਵੱਡੀ ਗਾਂ ਵੀ ਵਿਕੀ ਆ।
ਹਾਂਜੀ, ਇਹ ਵੀ ਵਿਕੀ, ਇੱਕ ਉਧਰ ਮਹੀਂ ਵਿਕੀ ਹੈ।
ਤੇ ਇੱਕ ਉਹ ਐਂਡ ਤੇ ਮੱਝ ਬੱਝੀ, ਉਹ ਵੀ ਵਿਕੀ ਆ।
ਹਾਂਜੀ ਹਾਂਜੀ।
ਹੁਣ ਵਿਕਣ ਵਾਲੇ ਸਿਰਫ 5 ਹੀ ਡੰਗਰ ਆ।
ਪੰਜ ਪੰਜ।
ਪੰਜ ਪੰਜ ਛੇ ਛੇ ਵਿੱਚ ਵਿਕ ਗਈਆਂ ਤੇ 5 ਰਹਿ ਗਈਆਂ ਵਾ।
ਹਾਂਜੀ ਹਾਂਜੀ।
ਉਸ ਤਰ੍ਹਾਂ ਜੇ 11 ਪਾਉਣੀਆਂ ਹੈ।
ਹਾਂਜੀ ਹਾਂਜੀ।
ਠੀਕ ਆ, ਚਲੋ ਤੇ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਸਾਹੀਵਾਲ ਆ।
ਆਹ ਵੇਖੋ ਵੀਰ ਜੀ, ਕ੍ਰੋਸ ਵਿੱਚ ਜਰਸੀ ਕ੍ਰੋਸ ਆਈ ਆ, ਵੇਖੋ ਵੱਛੀ ਨੂੰ ਥਣ ਕਿੱਦਾਂ ਲੱਗਾ ਆ।
ਆ ਥਣ ਦੇਖ ਸਕਦੇ ਤੇ ਲਾਗੇ ਤੋਂ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਹੈ?
ਵੀਰ ਜੀ ਨੇ ਪਹਿਲਾਂ ਨੇ ਦੁੱਧ 14 ਕਿਲੋ ਚਵਾਇਆ ਆ।
ਅੱਛਾ।
ਆ ਜੋੜਾ ਨੇ ਇੱਕੋ ਘਰੋਂ ਲਿਆ ਆ, ਮਹੀਂ ਤੇ ਆ ਵੈੜ।
ਅੱਛਾ।
ਬੰਦੇ ਜਦਾ ਕਰਦੇ ਵੀ ਸਾਡੇ ਕੋਲ ਲਿਖਾ ਕੇ ਲੈ ਜਾਓ। ਮਹੀਂ ਨੇ 14 ਕਿਲੋ ਦੁੱਧ ਚੋਇਆ ਸੀ, 13 ਦੀ ਗਰੰਟੀ ਦੇਵਾਂਗੇ ਤੇ ਵੈੜ ਦੀ 15 ਕਿਲੋ ਦੀ ਦੇਵਾਂਗੇ।
ਅੱਛਾ। ਅੱਛਾ। ਅੱਛਾ।
ਹਾਂਜੀ, ਦੂਜਾ ਸੂਆ ਵੈੜ ਸੂਣੀ ਆ।
ਠੀਕ ਹੈ। ਤੇ ਇਹ ਉਤਰ ਕਿੰਨਾ ਕੁ ਚਵਾ ਜਾਊਗੀ?
ਦੁੱਧ ਵੀਰ ਜੀ ਵੀ 15 ਕਿਲੋ ਚਵਾਊਗੀ ਵੱਛੀ।
ਚਵਾ ਜਾਊਗੀ?
ਹਾਂਜੀ, ਇਹ ਦਿਨ ਇਹਨੇ ਹਫ਼ਤਾ ਲੈਣਾ ਵੈੜ ਨੇ। ਬਾਕੀ ਥਣਾਂ ਦੀ ਪਿੱਛੇ ਦੀ ਗਰੰਟੀ, ਥਣ ਵੇਖੋ ਕਿੰਨਾ ਵੱਛੀ ਲੱਗਾ ਆ।
ਤੋਰੋ ਫਿਰ ਇੱਕ। ਬਾਕੀ ਜਰਸੀ ਸਾਹੀਵਾਲ ਕ੍ਰੋਸ 'ਚ ਆ, ਬੜੀ ਪਿਆਰੀ ਜੀ ਵੈੜ ਆ ਜਿਹੜੀ, ਚੰਗੀ ਤਿਆਰ ਹੋਣੀ ਆ ਥੱਲਿਓਂ ਜੀ।
ਬਹੁਤ ਚੰਗੀ ਵੈੜ ਹੈ। ਆਨਾ ਕੋਈ ਇਹਨੂੰ ਗਰਮੀ ਦੀ ਪਰਵਾਹ ਨਹੀਂ ਆ। ਅਜੇ ਹਫ਼ਤਾ ਲਊਗੀ ਵੈੜ, ਢਿੱਲਾ ਢੁੱਲਾ ਚੰਗੀ ਬਣੂਗੀ।
ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ ਜਿਹੜੀਆਂ। ਤੇ ਇਹਦਾ ਫਿਰ ਮੁੱਲ
ਮੁੱਲ ਵੀ ਜੀ ਨਿੱਕਾ ਜਿਹਾ ਕਰਨਾ ਆ।
ਕਿੰਨਾ ਕੁ?
ਬਾਕੀ ਜਿਹੜੇ ਵੀਰ ਨੇ ਲੈਣੀ ਆ ਨਾ, ਉਹ ਹੀ ਫੋਨ ਲਾਵੇ।
ਹਾਂਜੀ,
ਬਾਕੀ ਕੋਈ ਗੱਲ ਨਹੀਂ, ਸਲਾਹ ਕਰਕੇ ਫਿਰ ਨੂੰ ਫੋਨ ਲਾਵੇ, ਐਵੇਂ ਇਦਾਂ ਨਾ ਖੱਜਲ ਖਰਾਬ ਜੀ ਹੋਈਦਾ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਫਿਰ ਇਹਦਾ ਜਾਇਜ਼ 40,000 ਆ।
ਮੁੱਲ ਵੀਰ ਜੀ ਤਾਂ 40,000 ਆ। ਹਾਂਜੀ।
ਦੇਣੀ ਕਿੰਨੇ ਦੀ ਆਪਾਂ ਇਹ?
ਇਹ 36,000 ਦੀ ਵੱਛੀ ਦੇ ਦਾਂਗੇ।
36,000 ਦੀ।
ਹਾਂਜੀ।
ਛੋਟ ਛਾੜ ਵਿੱਚੋਂ ਕਰ ਦੋਗੇ?
ਹਾਂ ਨਾ, 35,000 ਦੀ ਵੱਛੀ ਵੀਰ ਜੀ ਦੇ ਦਾਂਗੇ, 35 ਦੇ ਦਾਂਗੇ।
35 ਦੀ, 15 ਲੀਟਰ ਵਾਲੀ।
ਹਾਂਜੀ।
ਠੀਕ ਆ।
ਆਹ ਦੂਜੀ ਵੱਛੀ, ਇਹ ਵੀ 12 ਕਿਲੋ ਦੁੱਧ ਦਊਗੀ ਵੀਰ ਜੀ।
ਇਹ ਵੀ ਗੱਭਣ ਆ ਜਿਹੜੀ ਅਜੇ, ਬਾਕੀ ਆਪਣੀ ਸਮਝਣਾ ਕੋਈ ਵੇਖ ਲੈ।
ਹਾਂਜੀ।
ਅਜੇ
11-12 ਕਿਲੋ ਦੁੱਧ ਦਊਗੀ, ਬਹੁਤ ਚੰਗੀ ਵੈੜ ਹੈ, ਦੂਜਾ ਸੂਆ ਜੀ।
ਦੇਣ ਹੈ, ਇਹ ਵੀ ਸੌਣ ਚ ਖੜਦੀ ਆ।
ਦਿਨ ਨੇ ਤਿੰਨ ਚਾਰ ਲੈਣੀ ਨੇ। ਬਾਕੀ ਥਣ ਵੇਖੋ ਕਿੱਦਾਂ ਲੱਗਾ ਵੀ, ਠੰਡੀ ਧੀਰੀ।
ਬਾਕੀ ਇਹਦਾ ਇਹ ਹਵਾਨਾ ਥੋੜਾ ਗਾਂਹ ਨੂੰ ਰੱਖਤੀ ਆ,
ਅਰੇ ਬਣ ਜੂਗੀ ਇਹ ਵੱਛੀ ਲੈਂਦੀ ਤੋਂ ਪਹਿਲਾਂ।
ਇਹ ਬੰਨਾ ਵਾ, ਇਹਨੇ ਵੀ ਤਿਆਰ ਹੋਣਾ ਵਾ।
ਥਣ ਵੇਖੋ ਕਿੱਡਾ ਕਿੱਡਾ ਵਿਰਲਾ ਲੱਗਾ ਆ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ 28,000 ਵੀਰ ਜੀ।
28,000 ਆ।
ਵੇਖੋ ਥਣ ਕਿੱਡਾ ਕਿੱਡਾ ਵਿਰਲਾ ਲੱਗਾ, ਗੋ ਖਾਵੇ ਕਰੀ।
ਹਾਂ, ਦੇਖ ਸਕਦੇ ਥਾਣੇ ਤਾਂ ਦੂਰ ਦੂਰ ਜਿਹੜਾ ਥਣ ਜਿਹੜਾ ਇਹਦਾ ਲੱਗਾ ਹੈ।
ਕਿੱਥੇ ਕਿੱਥੇ ਥਣ ਲੱਗਾ।
ਜੇ ਅੱਜ ਹੀ ਗੱਲ ਕਰੀਏ ਫਿਰ?
ਜੇ ਅੱਜ ਵੀਰ ਜੀ 25,000 ਦੀ ਵੱਛੀ ਦੇਣੀ ਆ।
25,000 ਦੀ ਛੋਟ ਛਾਟ ਵਿੱਚ ਮੌਕੇ ਤੇ ਕਰ ਦੋਗੇ?
ਹਾਂਜੀ, ਕੋਈ ਨਹੀਂ ਕਰ ਦਾਂਗੇ। ਵੱਛੀ ਚੰਗੀ ਵੀਰ ਜੀ, 12 ਕਿਲੋ 11 ਕਿਲੋ ਦੁੱਧ ਦਊਗੀ।
ਠੀਕ ਆ।
ਹਾਂਜੀ,
ਤੇ ਅੱਜ ਮੱਝਾਂ ਦੇ ਵੀ ਨਿੱਕੇ ਨਿੱਕੇ ਮੁੱਲ ਆ।
ਨਿੱਕੇ ਨਿੱਕੇ ਨੇ ਨੇ ਟੋਕਣਾ ਵਾਲੇ ਭਾਅ ਕਰਦੇ ਨੇ ਸੱਜਣਾ ਦੇ।
ਚਲੋ ਸ਼ੁਰੂਆਤ ਆ ਝੋਟੀ ਤੋਂ ਕਰੀਏ।
ਆ ਦੂਜਾ ਸੂਆ ਝੋਟੀ ਸੂਣੀ ਜੇ ਵੀਰ ਜੀ।
ਆ ਗੱਭਣ ਆ ਜੀ? ਠੀਕ ਆ।
10 ਕਿਲੋ ਨੇ ਪਹਿਲਾਂ ਨੇ ਝੋਟੀ ਨੂੰ ਦੁੱਧ ਚਵਾਇਆ, ਦੁੱਧ 10 ਚਵਾ ਜੇ 11 ਚਵਾ ਜੇ, ਥਣਾਂ ਦੀ ਇੱਕ ਨੰਬਰ, ਪਿੱਛੇ ਦੀ ਸਾਡੀ ਗਰੰਟੀ।
ਤੋਰੋ ਫਿਰ ਇੱਕ ਵਾਰੀ ਨੂੰ।
ਦੇਣੀ ਨੇ ਵੀ ਹਫਤਾ ਲੈ ਆਣਾ ਝੋਟੀ ਨੇ।
ਠੀਕ ਹੈ।
ਲੋਹੀ ਵੇਖੋ ਝੋਟੀ, ਕਿੱਡਾ ਥਣ ਵਿਰਲਾ ਲੱਗਾ, ਕਿੱਡਾ ਝੋਟੀ ਦਾ। ਐ ਵੇਖੋ ਝੋਟੀ ਦੀ,
ਬਾਕੀ ਪਿੱਠ ਪੁੜੇ ਤੋਂ ਵੀ ਜਿਹੜੀ ਚੰਗੀ ਆ, ਤੇਰਾ ਸੰਭੀ ਸੰਭੀ ਚੰਗੀ ਆ, ਥੱਲਿਆਂ ਵੀ ਚੰਗੀ ਭਰੂਗੀ। ਬਾਕੀ ਹੈਗੀ ਵੀ ਠੰਡੀ ਧੀਰੀ ਆ ਜਿਹੜੀ।
ਜਿੱਦਾਂ ਮਰਜ਼ੀ ਬੈਠੇ ਰਹੋ।
ਤੇ ਆਹ ਦੇਖ ਸਕਦੇ ਥੱਲਿਆਂ ਵੀ ਠੀਕ ਜੇ ਵੀਰ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਤੇ ਤਾਂ ਵੀਰ ਜੀ 65,000 ਦੇ।
ਅੱਛਾ, ਤੇ ਦੇਣੀ ਕਿੰਨੇ ਦੀ?
ਹਾਂਜੀ,
ਜੈਸ ਨੋ?
62,000 ਦੀ ਦੇ ਦਾਂਗੇ।
62 ਦੀ ਕਿ ਪੂਰੇ 60 ਦੀ ਜਾਂਦੀ ਹੈ?
ਹਾਂਜੀ, ਦੇ ਦਾਂਗੇ।
ਪੂਰੇ 60 ਦੀ ਹੋ ਜਾਊਗੀ ਇਹ ਵੀ।
ਹਾਂਜੀ, ਉਹ ਪਰਲੀ ਝੋਟੀ ਦੇ ਬੱਚੇ ਛੱਡ ਦੋ।
ਤੇ ਹੁਣ ਇੱਕ ਆਹ ਜਿਹੜੀ ਗੱਭਣ ਮੱਝ ਹੈ ਇਹ ਵੀ।
ਇਹ ਵੀਰ ਜੀ ਲੈਂਦੀ ਏ ਅੱਜ ਨੂੰ ਦਿਨ 10 ਮਹੀਨੇ ਪੂਰੇ ਹੋ ਗਏ ਆ, 5 ਤੇ ਆ ਜੇ, 4 ਦਿਨ ਉੱਤੇ ਲੈ ਜੇ।
ਅੱਛਾ, ਠੀਕ ਆ।
13 ਕਿਲੋ ਦੀ ਮਹੀਂ ਦੀ ਗਰੰਟੀ ਦੇਵਾਂਗੇ ਦੁੱਧ ਦੀ।
ਤਿਆਰ ਜਿਹੜਾ ਮਤਲਬ ਚਵਾ ਜੂਗੀ।
ਚਵਾ ਜੂਗੀ, ਨਾ ਚਵਾਊਗੀ ਤੇ ਮਹੀਂ ਵਾਪਸ ਲਿਆਵਾਂਗੇ। 13 ਕਿਲੋ ਵਾਲੀ ਮਹੀਂ ਦੇਵਾਂਗੇ ਘਰੋਂ।
ਅੱਛਾ, ਠੀਕ।
ਹਾਂਜੀ,
ਬਾਕੀ ਇਹ ਆ ਵੀ ਚਲੋ ਕੋਈ ਸਾਂਭ ਵੀ ਕਰੇ ਜਾ ਕੇ।
ਤੀਜਾ ਸੂਆ ਮਹੀਂ ਨੇ ਸੂਣਾ, ਸਾਂਭ ਕੋਈ ਕਰੇ 13 ਕਿਲੋ ਵੀਰ ਜੀ, ਜੋੜਾ ਇੱਕੋ ਘਰੋਂ ਲਿਆ ਗਰੰਟੀ ਨਾਲ।
ਸਿੰਘ ਜ਼ਰੂਰ ਇਹਦਾ ਤਾਂ ਨੂੰ ਕਰਕੇ ਮੋੜਿਆ ਇਹਨੇ, ਪਰ ਇਹ ਕਿ ਸਰੀਰੋਂ ਭਾਰੀ ਹੈ ਵੀ, ਰਾਜੀ ਹੈ ਪੂਰੀ ਇਹ ਵੀ।
ਥੱਲੋਂ ਵੇਖੋ ਮਹੀਂ,
ਬਾਕੀ ਇਹ ਵੀ ਥੱਲਿਓਂ ਚੰਗੀ ਭਰਨੀ ਆ।
ਇਹ ਬੜੀ ਬਣੂਗੀ ਮਹੀਂ।
ਹਾਂ, ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ, ਤੇ ਹਵਾਨੇ ਤੇ ਨਾੜਾਂ ਵੀ ਇਹਦੀਆਂ ਤੁਹਾਨੂੰ ਦਿਖਾ ਦਈਏ। ਹਾਂ, ਦੇਖ ਸਕਦੇ ਦੋਵਾਂ ਪਾਸੇ ਹਵਾਨੇ ਦੇ ਨਾੜਾਂ ਜਿਹੜੀਆਂ ਚੰਗੀਆਂ ਵਾ।
ਵੇਖੋ ਥਣ ਕਿਤੇ ਕਿਤੇ ਲੱਗਾ, ਇੱਧਰ ਵੇਖੋ।
ਤੇ ਇਹਦਾ ਫਿਰ ਮੁੱਲ ਕਿੰਨਾ ਕੁ ਆ?
ਜਿੱਦਾਂ ਦੀ ਵੀਰ ਜੀ ਦੁੱਧ ਦੀ ਕਰਤੂਤ ਮਹੀਂ ਦੀ ਦੱਸੀ ਹੈ ਨਾ, ਮੁੱਲ ਤੇ ਭਾਵੇਂ ਦਾ 80 85 ਹਜ਼ਾਰ ਵੀ ਕਰੀ ਜਾਈਏ।
ਹਾਂਜੀ। ਹਾਂਜੀ।
ਇਹ ਅੱਜ 65,000 ਦੀ ਮਹੀਂ ਦੇ ਦਾਂਗੇ।
65,000 ਦੀ।
ਹਾਂਜੀ।
ਛੋਟ ਛਾਟ ਕਰਨੀ ਵਿੱਚੋਂ?
ਦੱਸੋ, ਕਰ ਦਿੰਦੇ ਆ।
ਹਜ਼ਾਰ ਕਰ ਦਈਏ?
ਦੋ ਹੀ ਕਰ ਦਿੰਦੇ ਆ।
ਅੱਛਾ।
63,000 ਦੀ ਦੇ ਦਾਂਗੇ।
63,000 ਦੀ ਦੇ ਦੋਗੇ?
ਹਾਂਜੀ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ, ਬਹੁਤ ਚੰਗੀ ਮਹੀਂ ਹੈ।
ਠੀਕ ਆ।
ਜਿਹੜਾ ਘਰ ਰੱਖੂ ਯਾਦ ਕਰੂ ਕਿਤੇ ਮਹੀਂ ਨੂੰ।
ਤੇ ਹੁਣ ਇੱਕ ਆਹ ਝੋਟੀ ਸੂਈ ਸਵਾਈ, ਪਹਿਲਾਂ ਝੋਟੀ ਦਾ ਮਗਰ ਵੀ ਕੱਟੀ ਆ ਇਹਦੇ।
ਆ ਪਹਿਲਾਂ ਝੋਟੀ ਸੂਈ ਜੇ। ਮਗਰ ਵੀ ਕੱਟੀ ਵੇਖੋ ਕਿਦਾਂ ਦੀ ਹੈ।
ਤੇ ਆਪ ਵੀ ਝੋਟੀ ਚਲੋ ਸੋਹਣੀ, ਮੂੰਹ ਮੱਥੇ ਦੀ ਵੀ ਚੰਗੀ ਆ ਤੇ ਉਂਝ ਵੀ ਰਾਜੀ ਰੂਜੀ ਆ ਜਿਹੜੀ।
ਪਸੰਦੀ।
ਪਸੰਗੀ ਜੀ।
ਵੇਖੋ ਵੀਰ ਜੀ, ਵੇਖੋ ਚਵਾ, ਬਹੁਤ ਚੰਗੀ ਚਵਾਈ ਝੋਟੀ ਲੱਗੀ ਵੇਖੋ।
ਬਾਕੀ ਹਵਾਨੇ ਦੀ ਧਾਕੇ ਦੀ ਗਾਂਹ ਨੂੰ ਆ ਜਿਹੜੇ।
ਅੱਖ ਮਾੜੀ ਜੀ ਗਾਂਹ ਰੱਖਦੀ, ਬਾਕੀ ਝੋਟੀ ਸਾਰੀ ਸਾਫ ਸੁਥਰੀ ਹੈ ਵੇਖੋ।
ਠੀਕ ਹੈ। ਦੁੱਧ ਕਿੰਨਾ ਤਿਆਰ ਜੀ ਇਹਦੇ ਕੋਲ?
ਦੁੱਧ ਵੀਰ ਜੀ 7 ਕਿਲੋ ਚੋ ਕੇ ਖੜੇ ਹੋਏ।
ਪੱਕਾ ਤਿਆਰ ਜੇ 7 ਕਿਲੋ ਦੁੱਧ?
ਹਾਂਜੀ ਹਾਂਜੀ।
ਤੇ ਮਗਰ ਵੀ ਲੋਹੀ ਕੱਟੀ ਆ ਤੇ ਆਪ ਵੀ ਲੋਹੀ ਝੋਟੀ ਆ।
ਮਗਰ ਵੀ ਕੱਟੀ ਬਹੁਤ।
ਚਲੋ ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਚੱਲ।
ਕੱਦ ਕਾਠ ਵੀ ਚੰਗਾ ਤੇ ਵਜਨ ਵੀ ਚੰਗਾ ਜਿਹੜਾ।
ਦੇਖੋ, ਸਾਰੇ ਪੂਰੀ ਨਿਕਲ ਜਾਂਦੀ ਆ। ਅਗਲੇ ਬੰਨੇ ਖਾ ਲਓ।
ਆਹ ਦੇਖ ਸਕਦੇ ਹਵਾਨਾ ਇਹਦਾ।
ਪੂਰਾ ਬੰਨੇ ਖਾਓ।
ਤੇ ਇਹਦਾ ਫਿਰ ਜਾਇਜ਼ ਜਿਹਾ ਮੁੱਲ ਕਿੰਨਾ ਜੇ?
ਮੁੱਲ ਤੇ ਇਹਦਾ ਵੀਰ ਜੀ 60,000।
60,000 ਆ।
ਹਾਂਜੀ।
ਤੇ ਵਿੱਚੋਂ ਕਰ ਦੋਗੇ ਮਾਣ ਤਾਨ?
ਦੋ ਛੱਡ ਦਈਏ।
58 ਜੀ ਦੀ ਕਿ 57 ਦੀ ਦੇ ਦਈਏ?
ਹਾਂਜੀ। ਹਾਂ ਨਾ ਵੀਰ ਜੀ, 55,000 ਦੀ ਝੋਟੀ ਦੇ ਦਾਂਗੇ।
55,000 ਦੀ।
ਜਿਹੜਾ ਮਰਜ਼ੀ ਲੈ ਜੇ ਝੋਟੀ 50,000 ਦੀ ਉਦਾਂ ਹੀ ਆ।
ਠੀਕ ਆ।
ਬਾਕੀ ਉਹ ਸੇਵਾ ਕਰੂ, ਦੁੱਧ ਵੀ ਵਧੂਗੀ। ਤੇ ਜਰੇ ਝੋਟੀ ਸਹੀ, ਮਗਰ ਕੱਟੀ ਵੇਖੋ ਕਿਦਾਂ ਦੀ ਆ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਕੋ ਸੇਵਾ ਕਰੋ ਭਾਵੇਂ 10 ਕਿਲੋ ਚੋਲੇ।
ਠੀਕ ਆ।
ਹਾਂਜੀ।
ਜਿਹੜਾ ਮੌਕੇ ਤੇ 7 ਲੀਟਰ ਹੈਗਾ ਵਾ ਕਿ।
7 ਲੀਟਰ ਚੋਗੇ ਖੜੇ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ।
ਠੀਕ ਹੈ ਵੀਰ ਜੀ। ਅੱਜ ਇੱਕੋ ਹੀ ਜਿਹੜੀ ਆ ਸੂਈ ਸਵਾਈ ਆ ਤੇ ਬਾਕੀ ਸਾਰੀਆਂ ਗੱਭਣਾਂ ਹੀ ਆ।
ਹੁਣ ਮਾਰ।
ਆਪਣੇ ਇੱਥੇ ਆਓ, ਤਸੱਲੀ ਕਰੋ, ਪਾਸ ਕਰਕੇ ਆਪਣੀਆਂ ਵੇਚ ਚਾਖ ਕੇ ਫੇਰ ਹੀ ਪਸ਼ੂ ਖੜੋ ਜੀ।